ਸਟਾਰਟ। ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਸੂਬਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੈ ਡੰਡੀ। ਇਸੇ ਕੜੀ ਵਿੱਚ ਰਾਜਪਾਲ ਗੁਲਾਬ ਚੰਦ ਕਟਾਰੀਆ ਵੀ ਪੈਦਲ ਮਾਰਚ ਕਰਨ ਜਾ ਰਹੇ ਹਨ ਡੰਡੀ। ਹੁਣ ਉਨ੍ਹਾਂ ਦਾਅਵਾ ਕੀਤਾ ਹੈ ਕਿ ਸਰਹੱਦ ਲਾਗੇ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਰਾਹਤ ਦੇਣ ਲਈ ਕੰਡਿਆਲੀ ਤਾਰ ਨੂੰ ਲਾਈਨ ਆਫ ਕੰਟਰੋਲ ਲਾਗੇ ਕੀਤਾ ਜਾਵੇਗਾ ਡੰਡੀ। ਦੂਜੇ ਪਾਸੇ ਕੇਂਦਰ ਤੋਂ ਬਾਰਡਰ ਡਿਵੈਲਪਮੈਂਟ ਫੰਡ ਜਾਰੀ ਹੋਣ ਦਾ ਭਰੋਸਾ ਦਿੱਤਾ ਗਿਆ ਹੈ ਡੰਡੀ। ਇਸ ਦਾ ਸਿੱਧਾ ਫਾਇਦਾ ਉਨ੍ਹਾਂ ਕਿਸਾਨਾਂ ਨੂੰ ਹੋਵੇਗਾ, ਜੋ ਮੁਲਕ ਦੇ ਬਟਵਾਰੇ ਤੋਂ ਬਾਅਦ ਲਗਾਤਾਰ ਆਪਣੇ ਤਾਰ ਪਾਰ ਖੇਤਾਂ ਵਿੱਚ ਕੰਮ ਕਰਨ ਲਈ ਔਕੜਾਂ ਦਾ ਸਾਹਮਣਾ ਕਰ ਰਹੇ ਹਨ ਡੰਡੀ। ਦਰਅਸਲ ਪਾਕਿਸਤਾਨ ਨਾਲ ਲੱਗਦੀ ਸਰਹੱਦ ਲਗਪਗ ਪੰਜ ਸੌ ਪੰਜਾਹ ਕਿਲੋਮੀਟਰ ਲੰਬੀ ਹੈ ਅਤੇ ਸੂਬੇ ਦੇ ਛੇ ਜ਼ਿਲ੍ਹਿਆਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਅਨੇਕ ਕਿਸਾਨਾਂ ਦੀ ਜ਼ਮੀਨ ਤਾਰ ਪਾਰ ਹੈ ਡੰਡੀ। ਅੰਮ੍ਰਿਤਸਰ ਜ਼ਿਲ੍ਹੇ ਦੀ ਲਗਪਗ ਅਠੱਤੀ ਜ਼ੀਰੋ ਇੱਕ ਏਕੜ ਖੇਤੀਯੋਗ ਜ਼ਮੀਨ ਕੰਡਿਆਲੀ ਤਾਰ ਤੋਂ ਪਾਰ ਹੈ ਅਤੇ ਆਪਣੇ ਖੇਤਾਂ ਵਿੱਚ ਜਾਣ ਸਮੇਂ ਕਿਸਾਨਾਂ ਨੂੰ ਬੀ ਐੱਸ ਐੱਫ ਦੀ ਲੰਬੀ-ਚੌੜੀ ਸੁਰੱਖਿਆ ਜਾਂਚ ਵਿੱਚੋਂ ਲੰਘਣਾ ਪੈਂਦਾ ਹੈ ਡੰਡੀ। ਦੂਜੇ ਪਾਸੇ ਕਿਸਾਨਾਂ ਦੇ ਖੇਤਾਂ ਵਿੱਚ ਲਗਾਤਾਰ ਹੈਰੋਇਨ ਦੀ ਤਸਕਰੀ ਲਈ ਵਰਤੇ ਜਾਂਦੇ ਡ੍ਰੋਨ ਡਿੱਗਣ ਕਾਰਨ ਵੀ ਕਿਸਾਨਾਂ ਨੂੰ ਸ਼ੱਕ ਦੀ ਨਜ਼ਰ ਨਾਲ ਵੇਖਿਆ ਜਾਂਦਾ ਹੈ ਡੰਡੀ। ਤਾਰ ਪਾਰ ਰਹਿ ਗਈਆਂ ਆਪਣੀਆਂ ਕਰੋੜਾਂ ਦੀਆਂ ਜ਼ਮੀਨਾਂ ਦੇ ਸਟਾਰਟ। ਦਰਦ ਦੇ ਨਾਲ-ਨਾਲ ਸਰਹੱਦ ਲਾਗੇ ਰਹਿਣ ਵਾਲੇ ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਦਾ ਮੁਆਵਜ਼ਾ ਲੈਣ ਵਿੱਚ ਵੀ ਲੰਬੀ ਜੱਦੋ-ਜਹਿਦ ਕਰਨੀ ਪੈਂਦੀ ਹੈ ਡੰਡੀ।
ਬਹੁਤ ਸਾਰੇ ਕਿਸਾਨ ਅਜਿਹੇ ਵੀ ਹਨ ਜੋ ਆਪਣੀਆਂ ਵਾਹੀਯੋਗ ਉਪਜਾਊ ਜ਼ਮੀਨਾਂ ਨੂੰ ਖਾਲੀ ਛੱਡਣ ਲਈ ਮਜਬੂਰ ਹਨ। ਡੰਡੀ। ਪੰਜਾਬ ਸਣੇ ਰਾਜਸਥਾਨ ਦੇ ਕਈ ਸਰਹੱਦੀ ਇਲਾਕੇ ਵੀ ਇਸ ਸਬੰਧੀ ਆਪਣੀਆਂ ਮੰਗਾਂ ਸਰਕਾਰ ਅੱਗੇ ਰੱਖ ਚੁੱਕੇ ਹਨ। ਡੰਡੀ। ਜੇ ਕਿਸਾਨਾਂ ਦੀਆਂ ਔਕੜਾਂ ਹੱਲ ਹੁੰਦੀਆਂ ਹਨ ਤਾਂ ਬੀ ਐੱਸ ਐੱਫ ਨਾਲ ਕਿਸਾਨਾਂ ਦੇ ਸਬੰਧ ਸੁਖਾਵੇਂ ਹੋਣ ਦੀ ਵੀ ਆਸ ਬੱਝੇਗੀ। ਡੰਡੀ। ਹਾਲਾਂਕਿ ਜਦੋਂ ਵੀ ਤਾਰ ਨੂੰ ਬਾਰਡਰ ਲਾਗੇ ਲੈ ਕੇ ਜਾਣ ਦਾ ਮੁੱਦਾ ਉੱਠਿਆ ਹੈ, ਉਦੋਂ ਸਿਆਸੀ ਸੁਰ ਵੀ ਉੱਠਦੇ ਹਨ। ਡੰਡੀ। ਜਦ ਕਿ ਫੌਜ ਦੇ ਸੀਨੀਅਰ ਅਧਿਕਾਰੀ ਇਸ ਗੱਲ ਦੀ ਹਾਮੀ ਭਰ ਚੁੱਕੇ ਹਨ ਕਿ ਜੇ ਕੰਡਿਆਲੀ ਤਾਰ ਬਾਰਡਰ ਵੱਲ ਖਿਸਕਦੀ ਹੈ ਤਾਂ ਕਿਸਾਨਾਂ ਨੂੰ ਸਿੱਧਾ ਫਾਇਦਾ ਹੋਵੇਗਾ। ਡੰਡੀ। ਬਾਰਡਰ ਲਾਗੇ ਮਿੱਟੀ ਉਪਜਾਊ ਹੈ, ਪਰ ਠੀਕ ਸਾਂਭ ਸੰਭਾਲ ਨਾ ਹੋਣ ਕਾਰਨ ਇਸ ਨੂੰ ਉਜਾੜਾ ਸਹਿਣਾ ਪੈ ਰਿਹਾ ਹੈ। ਡੰਡੀ। ਦੂਜੇ ਪਾਸੇ ਜਿੰਨੀ ਕੰਡਿਆਲੀ ਤਾਰ ਬਾਰਡਰ ਲਾਗੇ ਹੋਵੇਗੀ, ਪਾਕਿਸਤਾਨ ਉੱਤੇ ਨਜ਼ਰ ਰੱਖਣੀ ਵੀ ਸੌਖੀ ਹੋਵੇਗੀ। ਡੰਡੀ। ਵੰਡ ਤੋਂ ਬਾਅਦ ਸਾਰੇ ਸਰਹੱਦੀ ਇਲਾਕੇ ਸਰਕਾਰ ਦੀ ਅਣਦੇਖੀ ਦਾ ਸ਼ਿਕਾਰ ਰਹੇ ਹਨ ਅਤੇ ਇੱਥੇ ਰਹਿਣ ਵਾਲੇ ਲੋਕਾਂ ਨੂੰ ਵੱਡੇ ਤਣਾਅ ਵਿੱਚੋਂ ਗੁਜ਼ਰਨਾ ਪੈਂਦਾ ਹੈ। ਡੰਡੀ। ਆਸ ਹੈ ਕਿ ਸਰਕਾਰ ਜਲਦੀ ਤੋਂ ਜਲਦੀ।